Welcome students, M C Q ਦੀ ਤੀਸਰੀ ਵੀਡੀਓ ਆ ਸਾਡੀ। ਸਾਡਾ ਜਿਹੜਾ ਥਿਊਰੀ ਪੋਰਸ਼ਨ ਆ ਪੰਜਾਬੀ ਭਾਸ਼ਾ ਤੇ ਭਾਸ਼ਾ ਵਿਗਿਆਨ ਦੀ। ਕੁਐਸਚਨ ਆ ਸਾਡੇ ਕੋਲ, ਕੀਕਾ ਜਾਸਨੂੰ ਵਿਚਮਾ ਸ਼ਬਦਾਂ ਦਾ ਬੁਲਾਰਾ ਕਿਹੜੇ ਖੇਤਰ ਦਾ ਵਾਸੀ ਹੋਵੇਗਾ? ਜਿਹੜਾ ਇਹ ਸ਼ਬਦ ਬੋਲਦਾ ਏ, ਕਿਹੜੇ ਖੇਤਰ ਦਾ ਵਾਸੀ ਹੋਵੇਗਾ? ਕਿਹੜੇ ਖੇਤਰ 'ਚ ਇਹ ਸ਼ਬਦ ਬੋਲੇ ਜਾਂਦੇ ਨੇ? ਪੁਆਧ। ਕਿਹੜੀ ਭਾਸ਼ਾ, ਕਿਹੜੀ ਉਪਭਾਸ਼ਾ ਵਿੱਚ ਤਾਲਵੀ ਸੰਘਰਸ਼ੀ ਸ਼ਬਦ ਸੱਸੇ ਦੇ ਪੈਰ 'ਚ ਬਿੰਦੀ ਨਹੀਂ ਮਿਲਦਾ? ਪੁਆਧੀ ਦੇ ਵਿੱਚ। ਸਭ ਤੋਂ ਪੁਰਾਣੀ ਲਿਪੀ ਦਾ ਜਨਮ ਕਿੱਥੇ ਹੋਇਆ? ਸੁਮੇਰ ਦੇ ਵਿੱਚ। ਭਾਰਤ ਦੀਆਂ ਜ਼ਿਆਦਾਤਰ ਲਿਪੀਆਂ ਦਾ ਉਤਪਤੀ ਸਰੋਤ ਕਿਹੜੀ ਲਿਪੀ ਹੈ? ਬ੍ਰਹਮੀ ਲਿਪੀ। ਟਾਕਰੀ, ਲੰਡੇ, ਗੁਰਮੁਖੀ ਨੂੰ ਗ੍ਰੀਅਰਸਨ ਕਿਹੜੀ ਲਿਪੀ ਦੇ ਸਰੂਪ ਮੰਨਦਾ ਹੈ? ਸ਼ਾਰਦਾ ਲਿਪੀ ਦੇ। ਫਾਰਸੀ ਪ੍ਰੇਰਣਾ ਕਾਰਨ ਗੁਰਮੁਖੀ ਵਰਣਮਾਲਾ ਵਿੱਚ ਵਧੇ ਅੱਖਰਾਂ ਦੀ ਗਿਣਤੀ ਪੰਜ। ਹਾਲ ਨੇ ਭਾਸ਼ਾ ਨੂੰ ਆਖਿਆ। ਚਾਰ ਆਪਸ਼ਨ ਦਿੱਤੇ ਹੋਏ ਨੇ, ਸਾਡਾ ਆਨਸਰ ਆਊਗਾ ਈੜੀ ਸੰਸਥਾ। ਹਿੰਦ ਈਰਾਨੀ ਪਰਿਵਾਰ ਦੀ ਵਿਕਾਸ ਲੜੀ ਦਾ ਪਹਿਲਾ ਪੜਾਅ ਹੈ ਅਵੇਸਤਾ। ਰੂਪਾਂਤਰੀ ਵਿਆਕਰਨ ਵਿੱਚ ਕੀ ਦੱਸਿਆ ਜਾਂਦਾ ਹੈ? ਨਿਯਮਾਂ ਤੇ ਸੂਤਰ। ਭਾਸ਼ਾ ਨੂੰ ਚਿੰਨ੍ਹਾਂ ਦੀ ਵਿਵਸਥਾ ਵਜੋਂ ਪਰਿਭਾਸ਼ਿਤ ਕੀਤਾ, ਕਿਸ ਨੇ ਪਰਿਭਾਸ਼ਿਤ ਕੀਤਾ? ਸੋਸਿਊਰ ਨੇ। ਭਾਸ਼ਾ ਵਿਗਿਆਨ ਹੈ ਭਾਸ਼ਾ ਦਾ ਬਹੁਪੱਖੀ ਅਧਿਐਨ। ਭਾਸ਼ਾ ਵਿਗਿਆਨ ਵਿੱਚ ਸੰਚਾਰ ਮਾਡਲ ਦਾ ਸੰਸਥਾਪਕ ਹੈ ਰੋਮਨ ਜੈਕ ਜੈਕਬਸਨ। ਭਾਸ਼ਾ ਵਿਗਿਆਨ ਦਾ ਖੇਤਰ ਹੈ, ਭਾਸ਼ਾ ਵਿਗਿਆਨ ਦਾ ਖੇਤਰ ਇਹਨਾਂ ਵਿੱਚੋਂ ਕੋਈ ਨਹੀਂ, ਤਾਂ ਸਾਡਾ ਆਨਸਰ ਆਊਗਾ ਸੱਸਾ। ਭਾਸ਼ਾ ਵਿਗਿਆਨ ਦਾ ਸਿੱਧਾ ਸੰਬੰਧ ਹੈ ਕਿਹਦੇ ਨਾਲ ਆ? ਚਿੰਨ੍ਹ ਵਿਗਿਆਨ ਨਾਲ। ਭਾਸ਼ਾ ਵਿਗਿਆਨ ਦਾ ਪ੍ਰਯੋਜਨ ਹੈ, ਕੀ ਪ੍ਰਯੋਜਨ ਹੈ ਭਾਸ਼ਾ ਵਿਗਿਆਨ ਦਾ? ਭਾਸ਼ਾ ਦਾ ਬਹੁਪੱਖੀ ਅਧਿਐਨ। ਭਾਸ਼ਾ ਵਿਗਿਆਨ ਦਾ ਅੰਗ ਹੈ ਵਿਆਕਰਨ। ਭਾਸ਼ਾ ਵਿਗਿਆਨ ਵਿੱਚ ਵਧੇਰੇ ਹੈ ਵਿਗਿਆਨ। ਭਾਸ਼ਾ ਵਿਗਿਆਨ ਨਾਲ ਸੰਬੰਧਿਤ ਹੈ ਰੂਪੀਮ। ਭਾਸ਼ਾ ਦਾ ਬਹੁਮੁਖੀ ਅਧਿਐਨ ਕਰਦਾ ਹੈ ਭਾਸ਼ਾ ਵਿਗਿਆਨ। ਸਿਧਾਂਤਕ ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਹੈ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ। ਭਾਸ਼ਾ ਵਿਗਿਆਨ ਤੇ ਪੰਜਾਬੀ ਭਾਸ਼ਾ ਦਾ ਕਰਤਾ ਡਾਕਟਰ ਹਰਕੀਰਤ ਸਿੰਘ। ਭਾਸ਼ਾ ਵਿਗਿਆਨ ਹੈ ਭਾਸ਼ਾ ਦਾ ਵਿਗਿਆਨਕ ਅਧਿਐਨ। ਸ਼ੈਲੀ ਵਿਗਿਆਨ ਦਾ ਆਧਾਰ ਸਰੋਤ ਹੈ ਭਾਸ਼ਾ ਵਿਗਿਆਨ। ਭਾਸ਼ਾ ਵਿਗਿਆਨ ਦਾ ਸਿੱਧਾ ਸੰਬੰਧ ਕਿਹਦੇ ਨਾਲ ਆ? ਚਿੰਨ੍ਹ ਵਿਗਿਆਨ ਨਾਲ। ਚਿੰਨ੍ਹ ਵਿਗਿਆਨ ਆਧਾਰਿਤ ਹੈ ਭਾਸ਼ਾਈ ਪ੍ਰਬੰਧ ਉੱਪਰ। ਚਿੰਨ੍ਹ ਵਿਗਿਆਨ ਦਾ ਪ੍ਰਵਰਤਕ ਜਾਂ ਸੰਸਥਾਪਕ ਕੌਣ ਆ? ਸੋਸਿਊਰ। ਫਰਾਂਸੀਸੀ ਭਾਸ਼ਾ ਦਾ ਭਾਸ਼ਾ ਵਿਗਿਆਨ ਲਈ ਸ਼ਬਦ ਵਰਤਿਆ ਜਾਂਦਾ ਹੈ। ਫਰਾਂਸੀਸੀ ਭਾਸ਼ਾ 'ਚ ਭਾਸ਼ਾ ਵਿਗਿਆਨ ਨੂੰ ਕੀ ਕਹਿੰਦੇ ਹਾਂ ਅਸੀਂ? ਈੜੀ ਆਪਸ਼ਨ ਹੈ ਇਹਦੇ ਵਿੱਚ, ਲਿੰਗੁਇਸਟਿਕ। ਭਾਸ਼ਾ ਵਿਗਿਆਨ ਦਾ ਮੁੱਢ ਵੱਜਦਾ ਹੈ ਜਾਂ ਭਾਸ਼ਾ ਵਿਗਿਆਨ ਹੋਂਦ ਵਿੱਚ ਆਉਂਦਾ ਹੈ ਵਿਆਕਰਨ ਤੋਂ। ਭਾਸ਼ਾ ਵਿਗਿਆਨ ਭਾਸ਼ਾ ਦੇ ਅਧਿਐਨ ਦੀ ਇੱਕ ਵਿਗਿਆਨਕ ਵਿਧੀ ਹੈ। ਇਹ ਕਸਨ ਕਥਨ ਆ ਜਿਹੜਾ ਉਹ ਕਿਸ ਦਾ ਏ? ਡੇਵਿਡ ਕ੍ਰਿਸਟਲ ਦਾ। ਰੂਪਾਂਤਰੀ ਭਾਸ਼ਾ ਵਿਗਿਆਨ ਨੂੰ ਸਥਾਪਿਤ ਕੀਤਾ ਕਿਸ ਨੇ ਸਥਾਪਿਤ ਕੀਤਾ? ਚੋਮਸਕੀ ਨੇ। ਧੁਨੀ ਭਾਸ਼ਾ ਵਿਗਿਆਨ ਦੇ ਖੇਤਰ ਵਿੱਚ ਕਿਹੋ ਜਿਹੀ ਆਵਾਜ਼ ਹੈ? ਸਾਰਥਕ। ਕੋਰਸ ਇਨ ਜਨਰਲ ਲਿੰਗੁਇਸਟਿਕ ਪੁਸਤਕ ਦਾ ਕਰਤਾ ਚੋਮਸਕੀ। ਸੰਰਚਨਾਤਮਕ ਭਾਸ਼ਾ ਵਿਗਿਆਨ ਦਾ ਆਧਾਰ ਹੈ ਭਾਸ਼ਾਈ ਸੰਰਚਨਾ। ਇੱਕ ਅਜਿਹੀ ਇਕਾਈ ਜਿਸ ਵਿੱਚ ਧੁਨੀ, ਬਿੰਬ, ਅਰਥ ਦੋਵਾਂ ਦਾ ਸੰਜੋਗ ਹੋਵੇ ਅਖਵਾਉਂਦਾ ਹੈ ਚਿੰਨ੍ਹ। ਚਿੰਨ੍ਹ ਵਿਗਿਆਨ ਲਈ ਅੰਗਰੇਜ਼ੀ ਸ਼ਬਦ ਹੈ ਫਿਲੋਲੋਜੀ। ਚਿੰਨ੍ਹ, ਚਿੰਨ੍ਹਕ ਤੇ ਚਿੰਨ੍ਹਤ ਦਾ ਸੁਮੇਲ ਹੈ ਦਾ ਕਥਨਾਕਾਰ ਹੈ। ਇਹ ਸ਼ਬਦ ਜਿਹੜੀ ਲਾਈਨ ਹੈ ਕਿਸ ਨੇ ਕਹੀ ਆ? ਇਹ ਕਥਨ ਕਿਸ ਦਾ ਏ?
ਰੋਲਾਂ ਬਾਰਥ, ਈਡੀ ਆਪਸ਼ਨ ਆ ਸਾਡੇ ਕੋਲ। ਸੋਸਿਊਰ ਅਨੁਸਾਰ ਚਿੰਨ੍ਹ ਹਨ ਧੁਨੀ ਬਿੰਬ ਤੇ ਅਰਥ ਸੰਕਲਪ ਦਾ ਸੁਮੇਲ। ਕਿਹੜੀ ਚਿੰਨ੍ਹ ਦੀ ਪ੍ਰਕਿਰਤੀ ਨਹੀਂ ਹੈ? ਚਾਰ ਆਪਸ਼ਨਾਂ ਦੇ ਵਿੱਚ ਸਾਡਾ ਆਨਸਰ ਆਊਗਾ ਅਦ੍ਰਿਸ਼ਤਾ। ਚਿੰਨ੍ਹਕ ਤੇ ਚਿੰਨ੍ਹਤ ਦਾ ਸੰਬੰਧ ਆਪ ਹੁਦਰਾ। ਚਿੰਨ੍ਹਕ ਦੀ ਪ੍ਰਕਿਰਤੀ ਆਪ ਹੁਦਰੀ। ਸਥੂਲ ਚਿੰਨ੍ਹਕ ਕਿਹੜਾ ਹੈ? ਸਥੂਲ ਚਿੰਨ੍ਹਕ ਕਿਹੜਾ ਹੈ? ਪੁਸਤਕ। ਚਿੰਨ੍ਹਕ ਦਾ ਸੰਬੰਧ ਹੈ, ਚਿੰਨ੍ਹਕ ਦਾ ਸੰਬੰਧ ਕਿਹਦੇ ਨਾਲ ਆ? ਧੁਨੀ ਬਿੰਬ ਨਾਲ। ਅਮੂਰਤ ਚਿੰਨ੍ਹਕ ਕਿਹੜਾ ਹੈ? ਅਮੂਰਤ ਚਿੰਨ੍ਹਕ ਕਿਹੜਾ ਹੈ? ਜਿਹੜਾ ਦਿਖਾਈ ਨਹੀਂ ਦਿੰਦਾ, ਹੁਕਮ। ਚਿੰਨ੍ਹਤ ਦਾ ਸੰਬੰਧ ਹੈ ਸੰਕਲਪ ਨਾਲ। ਪੱਛਮੀ ਭਾਸ਼ਾ ਵਿਗਿਆਨੀਆਂ ਨੇ ਕਿਸ ਭਾਰਤੀ ਭਾਸ਼ਾ ਵਿਗਿਆਨੀ ਨੂੰ ਸਭ ਤੋਂ ਵੱਧ ਮਾਨਤਾ ਦਿੱਤੀ ਹੈ? ਪਾਣਨੀ ਨੂੰ। ਅਸ਼ਟ ਅਧਿਆਏ ਗ੍ਰੰਥ ਦਾ ਕਰਤਾ ਪਾਣਨੀ। ਲਾਂਗ ਭਾਸ਼ਾ ਦਾ ਕਿਹੜਾ ਰੂਪ ਹੈ? ਸਮੂਹਿਕ। ਆੜਾ ਜਿਹੜਾ ਇਹਦਾ ਆਪਸ਼ਨ ਹੈ। ਪੈਰੋਲ ਪੈਰੋਲ ਜਾਂ ਉਚਾਰ ਭਾਸ਼ਾ ਦਾ ਕਿਹੜਾ ਰੂਪ ਹੈ? ਵਿਅਕਤੀਗਤ। ਲੈਂਗੁਏਜ ਐਂਡ ਲਿੰਗੁਇਸਟਿਕ ਦਾ ਕਰਤਾ ਹੈ ਜੌਨ ਲਾਇਨਸ। ਲੈਂਗੁਏਜ ਪੁਸਤਕ ਦਾ ਕਰਤਾ ਹੈ, ਲੈਂਗੁਏਜ ਪੁਸਤਕ ਦਾ ਬਲੂਮਫੀਲਡ। ਲਾਂਗ ਤੇ ਪੈਰੋਲ ਸੰਕਲਪ ਹਨ ਲਾਂਗ ਤੇ ਪੈਰੋਲ ਸੰਕਲਪ ਨੇ, ਚਾਰ ਆਪਸ਼ਨ ਦਿੱਤੇ ਹੋਏ ਨੇ ਸਾਡੇ ਕੋਲ। ਸਾਡਾ ਉੱਤਰ ਕੀ ਆਊਗਾ? ਭਾਸ਼ਾ ਵਿਗਿਆਨ। ਲਾਂਗ ਤੇ ਪੈਰੋਲ ਦਾ ਸੰਕਲਪ ਦਿੱਤਾ, ਚਾਰ ਆਪਸ਼ਨ ਦਿੱਤੇ ਹੋਏ ਨੇ। ਸਾਡਾ ਉੱਤਰ ਕੀ ਆਊਗਾ? ਸੋਸਿਊਰ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ। Okay, thanks.